ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ ਮੈਨੂੰ ਸਵੇਰੇ ਫੋਨ ਆਇਆ ਸੀ 7 7:30 ਵਜੇ ਦੇ ਆਸ-ਪਾਸ ਕਿ ਤੇਰੀ ਦੁਕਾਨ ਦਾ ਸ਼ਟਰ ਟੁੱਟੇ ਰਾਇਆ ਫਿਰ ਮੇਰੇ ਲਾਗੇ ਦੋਸਤ ਹੈ ਮਾ ਉਹਨਾਂ ਨੂੰ ਫੋਨ ਕੀਤਾ ਉਹ ਆਏ ਪਹਿਲੇ ਮੇਰੇ ਤੋਂ ਪਹਿਲੇ ਫਿਰ ਮੈਂ ਆਇਆ ਦੇਖਿਆ ਤੇ ਸ਼ਟਰ ਟੁੱਟੇ ਰਿਆ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਾਰਾ ਲੈ ਗਏ ਆ ਨੁਕਸਾਨ ਭਾਜੀ ਜੈਕਟਾਂ ਹਜੇ ਨਵੀਆਂ ਹੀ ਦੀਆਂ ਸੀ 4-5-5 ਲਫਾਫੇ ਸੀ ਹਜੇ ਖੋਲੀਆਂ ਵੀ ਨਹੀਂ ਸੀ ਬਾਕੀ ਜਿਹੜਾ ਆਪਨ ਲਈ ਸਮਾਨ ਸਾਰਾ ਜਿੰਨਾ ਜੁਨਾ ਐਕਸੈਸਰੀ ਸਾਰਾ ਕੁਛ ਲੈ ਗਏ ਆ ਬਾਕੀ ਹਜੇ ਮੈਂ ਦਿਖ ਰਿਹਾ ਆ ਅੰਦਾਜ਼ਾ ਭਾਜੀ ਹਜੇ ਤੇ ਕੁਝ ਕਹਿ ਨਹੀਂ ਸਕਦੇ ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ ਉਹਦਾ ਜਿਹੜੀਆਂ ਜੈਕਟਾਂ ਵਾਲੇ ਲਪਾਫੇ ਹੀ ਉਹ ਡੇਢ ਘੋਣੇ 2 ਲੱਖ ਦੇ ਹੈਗੇ ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦਿਖਦੇ ਪੀਓ ਸਾਰਾ ਪੈਂਟਾ ਪੁੰਟਾ ਵੱਡੇ ਜੈਕਟਾ ਟਰੈਕ ਸੂਟ ਐਸੈਸਰੀ ਵਗੈਰਾ ਸਾਰੇ ਪਰਸ ਕੋਸ ਸਾਰੇ ਛੋਟੀਆਂ ਚੀਜ਼ਾਂ ਸਾਰੇ ਕੁਛ ਲੱਗਦੀਆਂ ਕੁਝ ਕੋਈ ਨਹੀਂ ਕੁਝ ਨਹੀਂ ਪੁਲਿਸ ਕੋ ਗਏ ਹੀ ਭਾਜੀ ਆਏ ਆ ਉਹ ਦੇਖ ਕੇ ਤੇ ਚਲੇ ਗਏ ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ ਕੰਦੀਆ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ ਮੈਂ ਤਾਨਾ ਕਿ ਭਾਈ ਕੈਮਰੇ ਕੂਮਰੇ ਚੈੱਕ ਕਰਵਾਣ ਪੁਲਿਸ ਵਾਲੇ ਜਿਹੜੇ ਲਾਗੇ ਲੱਗੇਦੇ ਆ ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇਦੇ ਸਾਰੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਭਰਿਆ ਜਾਏ ਸ਼ਟਰ ਵੀ ਤੋੜਿਆ ਕਿੱਦਾਂ ਹੋ ਗਿਆ ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਈ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਰਾਇਆ ਮਤਲਬ ਤੇ ਸ਼ੀਸ਼ੇ ਦਾ ਲੋਕ ਹੀ ਆ ਇਹ ਟੁੱਟੇ ਰਾਇਆ ਬਾਕੀ ਜਿਹੜੇ ਲੋਕ ਨਹੀਂ ਟੁੱਟੇ ਰੇ ਉਹਨਾਂ ਦੇ ਸ਼ਟਰ ਦੀ ਸਾਈਡ ਤੋਂ ਤੋੜੇ ਰਾਇਆ ਤੇ ਉਹ ਅੰਦਰ ਵੜੇਦੇ ਆ ਬਾਕੀ ਅੰਦਰ ਫਲਾਈਟਾਂ ਲੂਟਾ ਜਗੇਦੇ ਪੱਖੇ ਪੂਖੇ ਸਾਰੇ ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ ਮੈਨੂੰ ਸਵੇਰੇ ਫੋਨ ਆਇਆ ਸੀ 7 7:30 ਵਜੇ ਦੇ ਆਸ-ਪਾਸ ਤੇਰੀ ਦੁਕਾਨ ਦਾ ਸ਼ਟਰ ਟੁੱਟੇ ਰਾਇਆ ਫਿਰ ਮੇਰੇ ਲਾਗੇ ਦੋਸਤ ਆ ਮੋਂਨ ਨੂੰ ਫੋਨ ਕੀਤਾ ਉਹ ਆਏ ਪਹਿਲੇ ਮੇਰੇ ਤੋਂ ਪਹਿਲੇ ਫਿਰ ਮੈਂ ਆਇਆ ਦੇਖਿਆ ਤੇ ਸ਼ਟਰ ਟੁੱਟੇ ਰਿਆ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਾਰਾ ਲੈ ਗਏ ਆ ਨਕਸਾਨ ਭਾਜੀ ਜੀ ਡੈਕਟਾਂ ਹਜੇ ਨਵੀਆਂ ਹੀ ਦੀਆਂ ਸੀ 4-5-5 ਲਫਾਫੇ ਸੀ ਹਜੇ ਖੋਲੀਆਂ ਵੀ ਨਹੀਂ ਸੀ ਬਾਕੀ ਜਿਹੜਾ ਓਪਨਲੀ ਸਮਾਨ ਸਾਰਾ ਜਿੰਨਾ ਜੋਨਾ ਐਕਸੈਸਰੀ ਸਾਰਾ ਕੁਝ ਲੈ ਗਏ ਦੇ ਆ ਬਾਕੀ ਹਜੇ ਮੈਂ ਦਿਖ ਰਿਹਾ ਆ ਅੰਦਾਜ਼ਾ ਭਾਜੀ ਹਜੇ ਤੇ ਕੁਝ ਕਹਿ ਨਹੀਂ ਸਕਦੇ ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ ਉਹਦਾ ਜਿਹੜੀਆਂ ਡੈਕਟਾਂ ਵਾਲੇ ਲਫਾਫੇ ਸੀ ਉਹ 1.5-2 ਲੱਖ ਦੇ ਹੈਗੇ ਸੀ ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਪਿਓ ਸਾਰਾ ਅੰਟਾ ਕੁੰਟਾ ਵੱਡੇ ਜੈਕਟਾ ਟਰੈਕ ਸੂਟ ਐਸੈਸਰੀ ਵਗੈਰਾ ਸਾਰੇ ਪਰਸਪੋਸਟ ਸਾਰੇ ਛੋਟੀਆਂ ਚੀਜ਼ਾਂ ਸਾਰੇ ਕੁਝ ਲੱਗਦੇ ਆ। ਕੁਝ ਕੁਝ ਠੀਕ ਹੈ। ਪੁਲਿਸ ਕੋ ਗੇਹੀ ਭਾਜੀ ਆਏ ਆ ਉਹ ਦੇਖ ਕੇ ਤੇ ਚਲੇ ਗਏ ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ। ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ ਮੈਂ ਤਾਂ ਨਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਣ ਪੁਲਿਸ ਵਾਲੇ ਜਿਹੜੇ ਲਾਗੇ ਲੱਗੇਦੇ ਆ ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇਦੇ ਸਾਰੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜਨ ਤੇ ਮੇਰਾ ਗੱਲ ਨੁਕਸਾਨ ਹੋਇਆ ਭਰਿਆ ਜਾਏ ਕੀ ਸ਼ਟਰ ਨੂੰ ਤੋੜਿਆ ਕਿੱਦਾਂ ਤੋੜਿਆ ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਈ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਰਾਇਆ ਮਤਲਬ ਤੇ ਇਹ ਸ਼ੀਸ਼ੇ ਦਾ ਲੋਕ ਹੀ ਹੈ ਇਹ ਟੁੱਟੇ ਰਾਇਆ ਬਾਕੀ ਜਿਹੜੇ ਲੋਕ ਨਹੀਂ ਟੁੱਟੇਦੇ ਉਹਨਾਂ ਦੇ ਸ਼ਟਰ ਦੀ ਸਾਈਡ ਤੋਂ ਤੋੜੇ ਰਾਇਆ ਤੇ ਉਹ ਅੰਦਰ ਵੜੇਦੇ ਆ ਬਾਕੀ ਅੰਦਰ ਫਲਾਈਟਾਂ ਲੂਟਾ ਜਗੇਦੇ ਪੱਖੇ ਪੂਖੇ